ਝੂਟਾ ਲੈਂਦਾ ਗਾ?
ਪਾਪਾ ਦੇ ਦੋ।
ਇਹ ਝੂਟਾ ਦੇ ਹੋਰ।
ਪਾਪਾ ਦੇ ਦੋ। ਪਾਪਾ।
ਪਾਪਾ ਜੀ ਹੁੰਦਾ ਪੁੱਤਰ, ਜੀ ਬੋਲੀ ਦਾ ਤਾਂ।
ਚੱਲ ਪੁੱਤ, ਗਰਮੀ
ਆ ਚੱਲੀਏ।
ਇੱਕ ਮਿੰਟ।
ਸਕੂਲ ਚ ਆ ਕੇ ਕੱਲ ਨੂੰ ਆ ਕੇ ਲੈ ਲਈ ਪੁੱਤਰ।
ਇੱਕ ਜਾਣ ਤੋਂ ਪਹਿਲਾਂ।
ਇਹ ਤਾਂ ਹੁੰਦੀ ਘੰਟਾ। ਇਹਦੀ ਜੀ ਐਗਜ਼ਾਮ ਫੀਸ ਰਹਿੰਦੀ ਸੁਖਮਨ ਦੀ?
ਹਾਂ, ਸੁਖਮਨ ਦੀ ਰਹਿੰਦੀ ਸੀ। ਨਹੀਂ ਯਾਰ, ਸੁਖਮਨ ਦੀ ਰਹਿੰਦੀ।
ਰਹਿੰਦੀ, ਉਹ ਕਹਿੰਦੇ ਰਹਿੰਦੀ ਹੈ ਸੁਖਮਨ।
ਕੌਣ ਕਹਿੰਦੇ?
ਰੁਪਿਆ।
ਫੀਸ ਗੁਰਿੰਦਰ ਦੇ ਭਰਤੀ? ਮਤਲਬ ਫੀਸ ਗੁਰਿੰਦਰ ਦੀ ਨਹੀਂ ਭਰੀ ਹੋਣੀ।
ਗੁਰਿੰਦਰ ਗਰਿੰਦਰ।
ਮੋਏ।
ਪਤਾ ਨਹੀਂ ਕਾਹਦਾ ਲੈ ਗਿਆ ਨੰਬਰ ਇਹਨੇ।
ਐ ਮੈਂ ਮੂੰਹ ਬਾਹਰ ਲੈ ਗਿਆ, ਮੂੰਹ ਖੜਾ ਪੁੱਤ।
ਉਹਨਾਂ ਦਾ ਕੱਖ ਹੈ ਨਹੀਂ ਮੂੰਹ।
ਸਿੱਧਾ ਖੜਾ। ਕਹੇ ਫਿਰ ਨੰਬਰ ਵਾਲੇ ਆਏ ਜੀ, ਅੱਜ ਮੈਂ ਨੰਬਰ ਵਾਲੇ ਲੈਤੇ ਹੈਗੇ।
ਵੱਧ ਲੈ ਕੇ ਜਾਇਆ ਕਰੋ, ਇਹਨੂੰ ਦੇਖ ਕੇ ਜਾਈ।
ਤੇਜ਼ ਹੈ ਮੂੰਹ ਮੇਰਾ।
ਹਾਂ, ਨਹੀਂ, ਕੁੜੀਆਂ ਵੱਧ ਪੜ੍ਹਦੀਆਂ।
ਸਾਰੀ ਕਲਾਸ ਨੂੰ ਘੱਟ ਆਇਆ।
ਸਾਰੀ ਕਲਾਸ ਘੱਟ ਹੈ ਮੂੰਹ ਦੇ।
ਮੈਂ ਬਦਲ ਗਿਆ ਹੈ।
ਨਹੀਂ, ਸਾਰੀ ਕਲਾਸ ਨੂੰ ਤਾਂ ਕੋਈ ਘੱਟ ਨਹੀਂ ਗੇ।
ਹਾਂ, ਵਿਚਾਲੇ ਜਾਈ।
ਵਿਚਾਲੇ ਜ਼ਿਆਦਾ। ਹਾਂ, ਸੈਂਟ ਉਹ ਐਕਸੀਲੈਂਟ ਨਹੀਂ ਆਈ ਨਾ ਇਹ।
ਜਿਹੜਾ ਉਹ ਆ ਕਹਿੰਦੇ ਆ, ਜਿਹੜਾ ਫਸਟ ਆਇਆ ਉਹ ਤਾਂ ਅੜਤਾਲੀ।
ਕਿ ਉਹਨਾਂ ਦੇ ਜਵਾਕਾਂ ਨੇ ਵਰਦੀ ਪਾ ਕੇ ਤੋਰਤੀ ਉਹਨੀ ਮਾਂ ਨੇ।
ਉਹਨੇ ਛੋਟੇ ਨੂੰ ਵਰਦੀ ਕਿਹਾ ਹੈਗਾ।
ਹੈ, ਇਹ ਤਾਂ ਕੋਈ ਪਾਈ ਨਹੀਂ, ਉਹ ਤਾਂ ਕੋਈ ਪਾਈ ਨਹੀਂ।
ਇਹਨੇ ਪਾਈ ਨਹੀਂ।
ਇਹਦੀ ਪਵਾਈ ਨਹੀਂ।
ਅੱਧਿਆਂ ਨੂੰ ਕਿਹਾਗਾ।
ਬਕਸੀ ਕੇ ਫਿਰ ਦਿੱਤੇ।
ਬਕਸੀ ਕੇ ਵੀ ਹੋਰ ਕਲਾਸਾਂ 'ਚ ਫਿਰਦੀ ਸੀ।
ਕਿੱਧਰ ਗਿਆ ਉਹ?
ਕੱਢ ਲੈ ਯਾਰ, ਡਿੱਗ ਤਾਂ ਡੇਗ ਡੁੱਗ ਤਾਂ ਨਹੀਂ ਆਇਆ ਕਿੱਥੇ।
ਦੱਬੀ ਬੈਠੀ ਮੂਹਰੋਂ ਇਹ।
ਹੱਥ ਤੇ ਬੈਠੇ।
ਚਲੋ ਜੀ, ਹੁਣ ਆਪਾਂ result ਲੈ ਕੇ ਵਾਪਸ ਚੱਲ ਪਏ ਘਰਾਂ ਨੂੰ। ਘਰੇ ਜਾ ਕੇ ਦਿਖਾਉਣੇ ਆ ਆਪਾਂ ਨੰਬਰ ਕਿੰਨੇ ਲਿੱਤੇ ਆ ਬੱਚਿਆਂ ਨੇ। ਆ ਸਾਡੇ ਗੁਰਿੰਦਰ ਨੇ ਵੀ ਵਧੀਆ ਨੰਬਰ ਲਿੱਤੇ ਆ ਜੀ, ਚੱਲ ਪਿਆ ਹੁਣ ਇਹ ਵੀ। ਇਸ ਤਾਂ ਗੁਰਿੰਦਰ ਦੇ ਸ਼ਿਕਾਇਤਾਂ ਕਰਨ ਗਏ ਸੀਗੇ। ਕਿੱਥੋਂ ਬਾਹਰ ਖਿਲਾ ਪੁੱਤਰਾ? ਆਵਲੇ ਲੱਗ ਲੱਗ ਗਿਆ ਆਵਲੇ ਗੁਰਿੰਦਰ?
ਸੈਮਸੰਗ।
ਫਿਰ ਹੋਰ ਲਿਆਉਂਦੇ ਆਪਾਂ, ਅਚਾਰ ਬਣਾ ਲੈਂਦੇ।
ਲੈ ਦੇਵਾਂ।
ਆਪਾਂ ਦੋ ਦੋ ਤੋੜਦੇ।
ਤੋੜਨ ਨਹੀਂ ਦਿੰਦੇ।
ਤੇ ਆਪਾਂ ਦੋ ਦੋ ਤੋੜ ਲਾਂਦੇ, ਤਿੰਨ ਤਿੰਨ ਤੋੜ ਲਾਂਦੇ ਆਪਾਂ ਸਾਰੇ। ਤੇ ਆਪਣੇ ਪੰਜ ਸੱਤ ਅੱਠ ਜਾਣੇ ਸੀਗੇ ਆਪਾਂ, ਇੱਕੀ ਬਾਈ ਵਾਧੂ ਰਹਿੰਦੇ ਆਪਾਂ ਨੂੰ। ਹੈਂ?
ਉਹ ਤਾਂ ਚੰਗੇ ਹੁੰਦੇ ਜੇ ਖਾਣ ਤਾਂ।
ਹਾਂ, ਆਵਲਾ ਚੰਗਾ ਹੁੰਦਾ ਗਾ।
ਖਾਂਦੇ ਨਹੀਂ ਫਿਰ।
I N M
ਨਹੀਂ ਭੈਣੇ, ਗਰਮੀ ਹੈ, ਹੱਥ ਹੀ ਜਾ।
ਇਹ ਐਵੇਂ ਪਰੇਸ਼ਾਨ ਹੋਈ ਵਿੱਚ।
ਐਵੇਂ ਬਸ, ਇਹ ਤਾਂ ਮੈਂ ਘਰੇ ਤਾਂ ਨਹੀਂ ਛੱਡ ਗਈ, ਦੂਜੀ ਨਾਲ ਲੜਦੀ ਹੈ ਵੱਡੀ ਨਾਲ।
ਅੱਛਾ, ਦੋਨੇ ਭੈਣ ਦੋਨੇ ਭੈਣਾਂ ਆਈਆਂ?
ਇਹ ਭੈੜੀ ਹੈ।
ਇਹਨਾਂ ਨੂੰ ਛੁੱਟੀਆਂ?
ਹੈ?
ਛੁੱਟੀਆਂ?
ਛੁੱਟੀਆਂ ਇਹਨਾਂ ਨੂੰ।
ਅੱਛਾ।
ਬਸ ਆਹ ਸੋਮਵਾਰ ਨੂੰ ਲੱਗੂਗਾ ਨਾ ਸਕੂਲ।
ਅੱਛਾ।
ਦੇਖਦੇ ਆ, ਇਹਦੀ ਮੰਮੀ ਨੇ ਆਉਣਾ ਸੀਗਾ, ਮੰਮੀ ਡੈਡੀ ਆਉਣਗੇ, ਲੈ ਕੇ ਜਾਣਗੇ ਇਹਨਾਂ ਨੂੰ।
ਉਹ ਰੱਖ ਲਾ, ਮੈਂ ਖਾ।
ਅੱਠ ਨੂੰ ਲੈ ਕੇ ਮੁੜ ਜਾਣਗੇ।
ਨਾ ਕੀ ਕੀ ਖਾਣੀ? ਆਵਲਾ ਸਵਾਦ ਨਹੀਂ ਲੱਗਦਾ? ਮੈਂ ਖਾ ਲੂ, ਕੋਈ ਨਾ, ਰੱਖ ਦੇ। ਵਾਸ਼ ਕਰਕੇ ਖਾਂਦੇ ਨੇ ਪੁੱਤ।
ਐ ਲੈ ਜਾਓ, ਐ ਲੈ ਜਾਓ।
ਹੱਥ ਨਾਲ ਲਾ ਲੈਣਾ ਪੁੱਤਰ, ਟੱਚ ਨਾ ਕਰ।
ਖਾ ਤੁਸੀਂ।
ਐ ਦੋ ਤਿੰਨ ਹਜ਼ਾਰ ਤਾਂ ਅਸੀਂ ਪਾ ਦਿੰਦੇ।
ਕਹਿੰਦਾ ਗਰਾਊਂਡ 'ਚ ਬੜਾ ਸਵਾਦ ਆਉਂਦਾ
ਫਿਰ ਮੈਂ ਕਿਹਾ ਹੀ ਨਹੀਂ, ਮੈਨੂੰ ਕਿਹਾ ਤਾਂ ਸੀ ਬੱਬੀ ਨੇ ਵੀ।
ਹੂੰ।
ਕਹਿੰਦਾ ਇਹਨਾਂ ਨੂੰ ਕਹਿੰਦੇ ਵੀ ਜੇ ਚੱਲ ਉਹ ਹੋਣਗੇ ਗੂਗਲ ਪੇ ਕਰ ਦੇਣ।
ਕੌਣ ਉੱਥੇ ਕ੍ਰਿਕਟ ਵੀ ਖੇਡਦਾ।
ਹਾਂ, ਮੈਨੂੰ ਤਾਂ ਪਤਾ ਨਹੀਂ ਫੀਸ, ਮੈਂ ਤਾਂ ਫੋਨ ਲਾਇਆ ਤਾਂ ਪਤਾ ਲੱਗਿਆ ਫੀਸ ਭਰੀ ਜਾਂਦੀ ਨੂੰ।
ਉਹ ਅਸੀਂ ਤਾਂ ਫਿਰ ਸਾਢੇ ਅਸੀਂ ਤਾਂ ਸਾਢੇ ਛੇ ਵਜੇ ਤੱਕ ਖਾ ਦਿੰਦੇ ਹਾਂ, ਉਹ ਉਹਨਾਂ ਮੂਹਰੇ ਨਹੀਂ
ਹੁਣ ਸੁਮਨ ਗੁਰਿੰਦਰ ਕਹਿੰਦਾ ਭਰਤੀ ਆਂਟੀ ਹੁਣ ਤਾਂ ਅਸੀਂ।
ਮੈਂ ਪੁੱਛਿਆ ਸੀ ਨਾ ਫਿਰ, ਮੈਂ ਕਿਹਾ ਕਿੰਨੇ ਭਰਾਉਣੇ ਆ?
ਖੇਡਦੇ।
ਕਹਿੰਦੀ ਦੋ ਤਿੰਨ ਹਜ਼ਾਰ ਕਰ ਦਿਓ ਬਸ, ਫਿਰ ਦੇ ਦਿਆਂਗੇ।
ਹਾਂ,
ਛੇ ਵਜੇ ਤੋਂ ਬਾਅਦ ਅਸੀਂ ਲਾ ਦਿੰਦੇ ਮਤਲਬ।
ਉਹ ਇਹਨਾਂ ਨੇ ਉਦੋਂ ਵਿੱਚ ਪੰਗਾ ਲਾਇਆ ਗਾ ਨਾ, ਐ ਨੀ ਵੀ ਹਾੜੀ ਸੋਣੀ ਜੱਟਾਂ ਕੋਲੇ ਪੈਸੇ ਦੱਸ ਕਿੱਥੋਂ ਆਉਂਦੇ ਹੈਗੇ।
ਐਤਕੀ ਨਹੀਂ ਫਿਰ ਇਹਨਾਂ ਨੇ ਜਿਹੜੀ ਐਤਕੀ ਕਰ ਲਈ ਕਰ ਲਈ ਇਹਨਾਂ ਨੇ, ਆਹ ਤਾਂ ਕਹਿਵਾਂਗੇ ਇਹਨਾਂ ਨੂੰ।
ਵੀ ਆਹ ਵੀ ਪਹਿਲੀ ਕਿਸ਼ਤ ਵੱਧ ਕਰ ਦਿਓ ਤੁਸੀਂ,
ਫੁੱਟਬਾਲ ਵੀ ਖੇਡ ਲੈਂਦਾ ਜਵਾਕ
ਹਾਂ, ਉਹ ਵੀ
ਆਪੇ ਭਰ ਜੇ ਅਗਲਾ ਉਦੋਂ।
ਕੱਲੇ ਕੱਲੇ ਤੋਂ ਕੱਟ ਕਰਿਆ ਸੀਗਾ ਮੂਹਰੇ ਮੇਰੇ ਨਾਲ
ਵੱਧ ਕਰ ਦਿਆਂਗੇ, ਸਾਨੂੰ ਤਾਂ ਅੱਧੋ ਅੱਧ ਕਰ ਦਿਓ ਵੀ।
ਉਹਨਾਂ ਨੂੰ ਆਪ ਦੇ ਉੱਪਰ ਹੈ, ਤੁਸੀਂ ਵੱਧ ਭਰਦੇ ਕਰੋ, ਕੋਈ ਗੱਲ ਨੀ, ਜਿੰਨੀ ਬਣਾਉਂਦੇ ਬਣਾਈ ਜਾਂਦੇ ਹੋ, ਤੁਸੀਂ ਵੱਧ ਭਰਦੇ ਕਰੋ ਨਾ ਆਪ।
ਹਾਂ ਹਾਂ ਹਾਂ, ਵਿਸਾਖੀ ਵੇਲੇ ਨਾ ਪਹਿਲੀ ਕਿਸ਼ਤ ਭਰਨ ਨੂੰ
ਸਾਨੂੰ ਪਤਾ ਹੀ ਨਹੀਂ ਸੀ ਐਨੀ ਗੱਲ ਦਾ, ਤਾਂ ਅੱਗੇ ਤਾਂ ਐਂ ਭਰ ਦਿੰਦੇ ਸੀ।
ਇਹ
ਉਹ ਕੋਈ ਜ਼ਰੂਰੀ ਥੋੜੀ ਹੈ ਵੀ ਜਿੰਨੀ ਇਹਨਾਂ ਨੇ ਬਣਾ ਕੇ ਦਿੱਤੀ ਪੋਨੀ ਭਰਨੀ ਆ, ਹੁਣ ਵੱਧ ਘੱਟ ਵੀ ਕਰ ਸਕਦੇ ਆਪਾਂ।
ਕਿਹਨੂੰ ਨਹੀਂ ਜਾਣਦਾ?
ਬਹੁਤ ਹੁੰਦੇ ਕਾਸ਼ ਕੁਸ਼ ਵਰਗੇ।
ਸਾਨੂੰ ਤਾਂ ਜਿੰਨੀ ਇਹ ਬਣਾ ਦਿੰਦੇ ਅਸੀਂ ਉਨੀ ਭਰਦੇ ਹਾਂ।
ਕਾਸ਼ ਵਰਗੇ ਕਾਸ਼ ਕੰਮ
ਹੁਣ ਵੱਧ ਭਰਦੇ ਕਰੋ, ਜਦੋਂ ਚਾਰ ਰੁਪਏ ਹੱਥ ਚ ਹੁੰਦੇ ਉਦੋਂ ਵੱਧ ਭਰਤੀ।
ਕਾਸ਼ ਕ੍ਰਿਕਟ ਚ
ਕਰੈਕਟ ਜਿਹਾ
ਫੁੱਟਬਾਲ ਦੀ ਗੱਲ
ਫੁੱਟਬਾਲ ਚ ਤਾਂ ਕਾਸ਼ ਨਹੀਂ ਹੁੰਦਾ ਮੋਟਾ ਜਿਹਾ।
ਨਾ ਇੱਕ ਦਾ
ਹੁਣ ਤਾਂ ਊਂ ਪੈਸੇ ਮੁੱਕੇ ਪਏ ਜੱਟਾਂ ਕੋਲੇ, ਭਾਲਦੇ ਆ ਮਹੀਨੇ ਚ ਪੈਸੇ
ਇੱਕ ਉਹਦੇ ਨਾਲ ਹੁੰਦਾ ਲੰਬੂ ਜਿਹਾ।
ਨਾਮ
ਅਰਮਾਨ ਤਾਂ ਹੁੰਦਾ ਇੱਕ ਤਾਂ।
ਜੱਟ ਕਿਹੜਾ ਭਰ ਜਾਂਦੇ ਫਿਰ, ਅੱਧੇ ਦਾ result ਹੀ ਲੈ ਕੇ ਆਉਂਦੇ ਮੈਨੂੰ ਲੱਗਦਾ।
ਹੈ।
ਜੱਟ ਕਿਹੜਾ ਫਿਰ ਭਰ ਜਾਂਦੇ ਹੈਗੇ, ਅੱਧੇ ਵਿਚਾਰੇ result ਨੂੰ ਮੁੜ ਜਾਂਦੇ ਹੈਗੇ।
ਜਦੋਂ ਕੋਈ ਫਸਲ ਆਈ ਹੁੰਦੀ ਉਦੋਂ ਤਾਂ ਯਾਦ ਨਹੀਂ ਹੁੰਦਾ,
ਹਾਂ ਹਾਂ।
ਉਹ ਤਾਂ ਪਤਾ ਨਹੀਂ ਲੱਗਦਾ। ਹੁਣ ਤਾਂ ਇਹ ਤੂੰ ਐ ਯਕੀਨ ਮੰਨ, ਦਾਦਾ
ਹੂੰ ਹੂੰ।
ਇੱਕ ਉਧਰੋਂ ਹੈਗਾ ਲੰਬਾ ਜਿਹਾ ਬੱਕ ਜੀ ਵਾਲਾ।
ਪੋਤਾ ਵਾਈਫਾਈ ਤੇ ਲੱਗੇ ਪਿਆ, ਕੱਲ ਦੀ ਲੜੀ ਜਾਂਦੀ ਇਹਨਾਂ ਨੂੰ, ਮੈਂ ਕਿਹਾ ਖੜ ਜੋ ਹੁਣ, ਮੈਂ ਕਿਹਾ ਵਾਈਫਾਈ ਲਵਾਉਣਾ ਹੈ, ਇੱਕ ਸਕੂਟਰੀ ਲੈਣੀ ਹੈ,
ਹਾਂ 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 ਹਾਂ।
ਦੀਪ
ਵਾਈਫਾਈ ਵਾਈਫਾਈ ਕੀ ਕਰਨਾ ਤੁਸੀਂ?
ਮਹੀਨੇ ਨੂੰ ਕੁਛ ਹੀ ਲੈ ਲਿਓ
ਬਾਈ ਫਿਰ ਤੁਸੀਂ
ਕੈਮਰਾ ਲੱਗਿਆ?
ਹੈ।
ਅਰਸ਼
ਕੈਮ
ਨਾ ਤਾਂ ਐਲ ਸੀ ਡੀ ਵਾਲੇ ਚੱਲ ਪਿਆ ਕਰੂ, ਅਸੀਂ ਬਾਬੇ ਲਾਉਣੇ ਆ ਤੜਕੇ ਹੱਥ ਨੇ
ਅੱਛਾ ਅੱਛਾ ਅੱਛਾ
ਨਾਲੇ ਕੈਮਰੇ ਲਵਾਉਣੇ।
ਅੰਮ੍ਰਿਤਸਰ ਚਲਾਉਣੇ ਚਲਾਉਣੇ ਆ, ਉਹ ਵੀ ਸਾਨੂੰ ਦੇਖ ਲਾ ਕਾਰਡ ਪਵਾਉਣਾ ਪਿਆ ਕਰੂ, ਨਾਲੇ ਸਾਡਾ ਸੱਤ ਸੌ ਰੁਪਏ ਦਾ ਮੇਰਾ ਤੇ ਬੱਬੀ ਦਾ ਹੋ ਜਾਂਦਾ।
ਅੱਛਾ। ਹਾਂ
ਫਰੀ ਫਾਇਰ
ਹਾਂ।
ਜਦੋਂ ਐਲਈਡੀ ਦੂਜੀ ਲਿਆਓ, ਤੁਸੀਂ ਮੋਬਾਈਲ ਨਾਲ ਟੱਚ ਕਰ ਲਗਾ ਉਹਨਾਂ ਨੂੰ।
ਮੋਬਾਇਲ ਦਾ ਮੈਨੂੰ ਨੈਟ ਵੱਧ ਪਊਗਾ ਫਿਰ।
ਨੈਟ ਕੀ ਮੰਨ ਲਓ ਜੇ ਇੱਕ ਇੱਕ ਜੀਬੀ ਦੇ ਕਰ ਦੋ ਜੀਬੀ ਦੇ ਕਰ ਲੈਣ ਉੱਥੇ।
ਫੇਵਰਟ
ਇਹ ਪੱਚੀ ਸੌ ਦਾ ਊਂ ਲੈ ਲਿਆ ਵਾਈਫਾਈ ਦਾ, ਛੇ ਮਹੀਨੇ ਫ੍ਰੀ ਹੈ
ਅੱਧੇ ਫੇਰ ਫੇਰ ਵੀ ਖਾਂਦੀ ਹੈ ਵਾਲਾ।
ਹੂੰ
ਤੇ ਪੰਜ ਸੌ ਰੁਪਏ ਮਹੀਨੇ ਦਾ ਭਰਨਾ, ਫਿਰ ਕਿੰਨਾ ਕੁ ਹੈਗਾ?
ਸਿਕਸ ਲੈਣਾ ਮੇਰਾ
ਤਿੰਨ ਹਜ਼ਾਰ ਹੋ ਗਿਆ। ਸੀਸਾ ਨਾ ਖੋਲ ਵੀ ਤੂੰ।
ਪੰਜ ਸੌ ਰੁਪਏ ਮਹੀਨੇ ਦਾ, ਕਿਉਂ ਅਸੀਂ ਮਹੀਨੇ ਦਾ ਸੱਤ ਸੌ ਰੁਪਏ ਡਾ ਦਿੰਦੇ ਮੈਂ ਤੇ ਬੱਬੀ
ਮੇਰਾ
ਹੁਣ ਸਰਦਾ ਵੀ ਨੀ ਮੋਬਾਇਲ ਬਿਨਾਂ, ਸਾਹ ਵੀ ਬੰਦ ਹੁੰਦਾ ਨਾ।
ਲਵਾ ਲਾ ਹੈ।
ਹੁਣ ਮੋਬਾਇਲ ਬਿਨਾਂ ਸਾਹ ਵੀ ਬੰਦ ਹੁੰਦਾ।
ਹੋਰ ਸਾਰਿਆਂ ਕੋਲੇ ਆਉਣ, ਬਾਪੂ ਨੂੰ ਲਿਆ ਦਾਂਗੇ, ਉਹ ਬੜਾ ਅਸਰ ਕਰਦਾ ਸਾਨੂੰ ਹੁੰਦੇ ਬੈਠਣਾ,
ਪਹਿਲਾਂ ਵੀ ਸਰੀ ਜਾਂਦਾ ਸੀ, ਮੋਬਾਇਲ ਨਹੀਂ ਹੁੰਦੇ ਸੀ ਨਾ।
ਪਰ ਉਹ ਤਾਂ ਟੀਵੀ ਤੇ ਹੀ ਦੇਖੀ ਜਾਇਆ ਕਰੂ।
ਹਾਂ, ਫਿਰ ਗੁਰਿੰਦਰ ਨੇ ਹੋਰ ਹੋਰ ਵੱਧ ਲਾਉਣ ਲੱਗ ਜੂਗਾ ਵੀ ਹੁਣ ਕਿਹੜਾ ਨੈਟ ਹੁੰਦਾ, ਮੋਬਾਇਲ ਨਾਲ ਦੇਖਣ ਲੱਗ ਜੂਗਾ ਗੁਰਿੰਦਰ।
ਇੱਕ ਬਿੱਲ ਦਾ ਉਹ ਦੇਖਾਂਗੇ ਪਲੇਟਾਂ ਜਿਹੀਆਂ ਜਿਹੜਾ ਲਵਾਉਂਦੇ ਹੁੰਦੇ ਆ ਸੋਲਰ ਦਾ।
ਸੋਲਰ।
ਘਰੇ ਲਾਓਗੇ?
ਹਾਂ, ਕਹਿੰਦਾ ਸੀ ਇਹ, ਕਹਿੰਦਾ ਦੇਖ ਲਾਂਗੇ ਫਿਰ ਤਾਂ ਏਸੀ
ਉਹਦਾ ਬਾਹਲਾ ਮਹਿੰਗਾ ਪੈਂਦਾ ਕਹਿੰਦੇ ਕਿ।
ਦੋ ਲੱਖ ਦਾ
ਨਾ ਦੋ ਲੱਖ ਦਾ ਕਹਿੰਦੇ ਆ,
ਨਹੀਂ, ਬੈਟਰੀ ਫਿਰ ਖਰਾਬ, ਬੈਟਰੀ ਵੀ ਵੱਡੇ ਲੈਣੇ ਪੈਂਦੇ ਨਾ, ਉੱਥੇ ਹੀ ਗੱਲ ਪੈਂਦੀ ਹੈ ਕਹਿੰਦੇ।
ਸਾਰੀ ਦੋ ਲੱਖ ਦਾ ਫਿਰ ਉਹ ਜੀ ਬੇਟਾ
ਦੋ ਲੱਖ ਦਾ ਸਾਰਾ ਇਹਨਾਂ ਦੇ ਏਸੀ ਦੇ ਕਹਣੇ ਲਵਾਇਆ। ਏਸੀ ਭਲਾਂ ਦੀ ਕਿੰਨੇ ਚਲਾ ਦੋ ਤਿੰਨ ਏਸੀ ਚੱਲ
ਆਉਂਦੀ ਆ ਮੋਟੇ
ਇਹ ਸਿੱਧੇ ਚੱਲਣਗੇ, ਰਾਤ ਨੂੰ ਤਾਂ ਚੱਲਦੇ ਨਹੀਂ।
ਦਿਨੇ ਤੇਰੇ ਚੱਲਣਗੇ ਨਾ, ਦਿਨੇ ਚੱਲਣਗੇ ਉਹ ਰਾਤ ਨੂੰ।
ਹੈ
ਫੁੱਲ ਚ ਵੀ ਲਾ।
ਤੇ ਦੁਕਾਨ ਇਹਨਾਂ ਦੀ ਆ ਬੁੜੇ ਨੇ ਕਰ ਲਈ। ਅਗਲਾ ਕਹਿੰਦਾ ਵੀ ਹਾਂ
ਉਦੋਂ ਹੀ ਮੰਨਦੇ ਸੀ ਜੂਨ ਚ ਕਿਹੜਾ ਸਾਡੇ ਘਰ ਦਾ ਸੀਗਾ।
ਗਰਿੰਦਰ ਨਾਲੇ ਪੀਂਦਾ ਨਹੀਂ।
ਦੁੱਧ ਤਾਂ ਸੋਡੀ ਪੀਂਦੇ ਸੀ, ਮਤਲਬ ਕੀ ਤਾਂ ਪਾਣੀ ਪਾ ਦੇ ਲਈ ਉਹ ਤਾਂ ਕੀ ਹੈਗੀ।
ਹਾਂ, ਗੱਲ ਵੀ ਸਹੀ ਹੈ।
ਮੈਂ ਹੁਣ ਵੱਧ ਪਾ ਦਿਆ ਕਰੂੰ ਸਵੇਰ ਨੂੰ, ਤੂੜੀ ਥੱਲੇ ਲਾ ਦਿਆ ਕਰੂੰ ਹਨਾ ਵੀ ਗਰਿੰਦਰ।
ਉਹ ਜਿਹੜਾ ਪਾਣੀ ਪੂਣੀ ਪਾਉਂਦੇ ਹੋਣੀ ਆ।
ਆਜੋ ਚਾਹ ਪੀ ਕੇ ਵਗ ਜਾ।
ਚਲੋ ਚਾਹ ਨਾ ਪੀਏ ਕੰਡੇ ਜਿਹੀ ਵਾਲੀ ਤੋਂ,
ਹੈ
ਹੈਂ?
ਘਰ ਦਾ ਦੁੱਧ ਆ, ਚਾਹ ਕੰਡੇ ਜਿਹੀ ਵਾਲੀ ਵੀ ਕਹਿ ਕੇ ਚੱਲਣਾ।
ਆ ਜਾ ਆ ਜਾ ਆ ਜਾ, ਜਨਰੇਟਰ ਚੱਲੀ ਜਾਂਦਾ,
ਪੀਣੀ ਚਾਹ?
ਚਲੋ
ਲਾਈਟ ਵੀ ਹੈ ਨਹੀਂ ਨਾਲੇ ਘਰੇ।
ਮੈਂ ਗੋਲ ਗੋਲ
ਅੰਦਰ ਲੋੜ ਹੀ ਨਹੀਂ, ਬਸ ਇੱਥੇ ਖੜਾ ਦਿੰਦੇ ਆ।
ਅੰਦਰ ਖੜਾ ਲੈਂਦੇ ਆ, ਧੁੱਪ ਹੋ ਗਈ ਇੱਥੇ। ਸਿੱਧਾ ਮੂੰਹ ਨੂੰ ਜੇ ਤੂੰ ਲੱਚੀ ਜਾਵੇਂ ਤਾਂ ਗੋਰੀ ਲੰਘਦੀ ਸੜਕ ਨੂੰ।
ਗਾਲਾਂ ਗਾਲਾਂ ਜੋ ਨਹੀਂ ਹੁਣ ਥੋੜੀ ਗਾਂ ਕਰ ਲਵਾਂ ਨੀਂਦ।
ਬਸ।
ਹੁਣ ਤੇਰੀ ਵੀਡੀਓ ਤੇ ਆਉਂ ਸਾਡੇ ਦੇਖੀ ਉਹ ਬਾਕੀ ਇਹ ਜੀ ਫੰਕਸ਼ਨ ਆਈ ਹੈ।
ਆ ਕੇ ਚੱਲ ਚੜ ਕੇ ਪਹਿਲੀ ਬੈੱਡ ਤੇ ਬਹਿ ਗਿਆ,
ਹੈ
ਪਹਿਲੀ ਬੈੱਡ ਤੇ ਬਹਿ ਗਿਆ।
ਇੱਥੇ ਆ ਜਾ ਪੁੱਤ, ਆਪ ਕੱਪ ਚੱਕ ਪੁੱਤ, ਆ ਚਾਹ ਬਣਾ ਕੇ ਇਹਨਾਂ ਨੂੰ ਚਾਹ ਬਣਾ ਦੇਣੇ, ਆਪਾਂ ਸੇਬ ਖਾ ਲਾਂਗੇ। ਆ ਜਾ।
ਬਾਹਰ ਦੇ ਰੱਖਿਆ ਓਏ।
ਠੰਡੀ ਠੰਡੀ ਹਵਾ ਆਉਂਦੀ, ਲਾਈਟ ਆ ਗਈ ਹੈ ਨਾ। ਤੁਹਾਨੂੰ ਚਾਹ ਲਿਆ ਕੇ ਦਿੰਦੇ, ਅਸੀਂ ਸੇਬ
ਤਾਂ ਤੁਹਾਡਾ ਵੀ
ਜੀ ਵਾਈ ਬਣਾਈ ਹੋਈ ਸੀ ਢਾਲ ਕਰਕੇ।
ਉਹਦਾ ਕਰਕੇ ਹੁਣ ਤਾਂ ਲੋੜ ਹੀ ਨਹੀਂ, ਹੁਣ ਤਾਂ ਘਰ ਪਾਉਣੇ ਨਾ ਚੁੱਪ ਕਰਕੇ ਲਾਈਟਰ ਤਾਂ ਪਾਉਣੀ ਆਪਾਂ
ਹਾਂ, ਤਾਂ ਢਾਲ ਜੀ।
ਹਾਂ,
ਉੱਤੇ ਪਾ ਕੇ ਕਾਗਜ਼ ਦੇ ਉੱਤੇ ਮਿੱਟੀ ਪਾ ਕੇ ਪਾ ਪਾਂਡੋ ਤਾਂ ਫਰਸ਼ ਲੱਗ ਜੂ ਆਪਦੇ ਘਰ ਤੇ।
ਮਿੱਟੀ ਪਾ ਦੇ। ਹਾਂ, ਹੁਣ ਤਾਂ ਫਾਂਸੀ ਲਾਉਣ ਲੱਗ ਗਏ।
ਹੁਣ ਤਾਂ ਪੁੱਤ ਫਿਰ ਹੈ ਹੀ ਨਹੀਂ ਮਿੱਟੀ, ਤੈਨੂੰ ਪਤਾ ਹੀ ਹੈ।
ਕਿਵੇਂ result ਇਹਨਾਂ ਦੇ ਵਧੀਆ ਆ ਗਏ?
result ਵਧੀਆ ਯਾਰ।
ਅੱਜ ਵਧੀਆ ਗੁਰਿੰਦਰ ਦੀ ਵੀ ਆਇਆ ਅੱਛਾ ਵਧੀਆ।
ਚਲੋ ਭਾਈ ਵਧੀਆ।
ਚਲੋ ਠੀਕ ਆ।
ਅੱਜ ਮੈਂ ਤਾਂ ਗਈ ਸੀ ਨਾਲ ਇਹਦੀ ਮੰਮੀ ਕਿ ਤੂੰ ਨਾਲ ਸ਼ਿਕਾਇਤਾਂ ਕਰਾਈ, ਮੈਂ ਜਾਊਂਗੀ ਉੱਥੇ, ਮੈਡਮ ਕਹਿੰਦੀ ਠੀਕ ਆ।
ਚਲੋ
ਹੁਣ
ਆਹੋ ਹੈ ਪੁੱਤ, ਕੁਛ ਥੋੜਾ ਜਿਹਾ ਮਾਂ ਪਿਓ ਦੇ ਸਾਰੇ ਹੋ ਜਾਂਦਾ, ਕਹਿੰਦਾ ਕੰਮ ਜਦੋਂ ਸਾਨੂੰ ਆਪ ਨੂੰ ਨੀ ਘਰੇ ਆਉਂਦਾ ਪੁੱਤ ਪੜ੍ਹਨਾ, ਫਿਰ ਹੋ ਜਾਂਦਾ ਬੱਚੇ ਨੂੰ ਪੂਰਾ ਅਸਰ ਪੈਂਦਾ ਉਹ 'ਚ।
ਚੱਲ ਚੱਲ ਹੌਲੀ ਹੌਲੀ ਚੱਲ।
ਆ ਬਾਦਰੀ ਦਾ ਇਹਦਾ ਵੀ ਆਇਆ ਹੈਗਾ ਬਾਦਰੀ ਦਾ, ਇਹ
ਇਹਦਾ ਵੀ ਆ ਗਿਆ। ਹਾਂਜੀ।
ਹਾਂ, ਇਹਦਾ ਵਧੀਆ ਯਾਰ।
ਤਾਂ ਬਾਲੀ ਸ਼ਹਿਰ ਹੈ। ਜਿਹਦੇ ਮੈਂ ਦੁੱਧ ਬਣਾਉਣ ਦਾ ਮੈਨੂੰ ਬੋਲਦੀ ਐ, ਐ ਤਾਂ ਪਤਾ ਨਹੀਂ ਸੀ ਹੱਥ ਨਾਲ ਹੁਣ ਕਹੀਂ ਤੜਕੇ ਤੜਕੇ ਕਿਵੇਂ ਹੋਣੇ ਹੋਏ, ਮੈਂ ਦੁੱਧ ਬਣਾਉਣ ਆਇਆ।
ਹਾਂ।
ਮੈਂ ਕਹੀ ਇੱਕ ਤੈਨੂੰ ਮੈਂ ਹੋ ਗੱਲ ਸਭ ਦੱਸ।
ਹਾਂ।
ਕਹਿੰਦੀ ਇੱਥੇ ਮੈਂ ਕਹਾ ਤੈਨੂੰ ਸੱਪ ਦੇਖਿਆ ਸੀਗਾ ਤੇ ਤੂੰ ਇੱਧਰ ਨਹੀਂ ਦੇਖਿਆ ਕਰ।
ਹਾਂਜੀ।
ਮੈਂ ਕਿਹਾ ਮੈਨੂੰ ਸੱਪ ਮੈਂ ਕਿਹਾ ਮੈਨੂੰ ਸੱਪ ਕਿਵੇਂ ਕਿਹਨੂੰ ਚੀਕਾਂ ਮਾਰੇਗਾ। ਮੈਂ ਕਿਹਾ ਠੀਕ ਹੈ ਐ ਜੀ।
ਨਹੀਂ ਨਹੀਂ।
ਵਾਲੀ।